ਜਿਹੜੇ ਬਾਬਾ ਦੀਪ ਸਿੰਘ ਬਾਰੇ ਕੁਝ ਬੋਲਦੇ ਨੇ, ਬਾਬਾ ਜੀ ਦਿਆਲੂ ਹੈ। ਬਾਬਾ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ, ਬਾਬਾ ਜੀ ਦਿਆਲੂ। ਪਰ ਮੈਂ ਉਹਨਾਂ ਨੂੰ ਇਸ ਮਾਈਕ ਤੇ ਕਹਿਣਾ, ਬਾਬਾ ਜੀ ਦਿਆਲੂ, ਉਹਨਾਂ ਕੁਝ ਨਹੀਂ ਕਹਿਣਾ, ਪਰ ਤੁਹਾਨੂੰ ਬਾਬਾ ਨੋਹਲ ਸਿੰਘ ਨੇ ਨਹੀਂ ਬਖਸ਼ਣਾ। ਬਾਬਾ ਜੀ ਨੇ ਕੁਝ ਨਹੀਂ ਕਹਿਣਾ ਬਾਬਾ ਦੀਪ ਸਿੰਘ ਨੇ, ਪਰ ਬਾਬਾ ਨੋਹਲ ਸਿੰਘ ਜੀ ਨੇ ਨਹੀਂ ਬਖਸ਼ਣਾ, ਬਾਕੀ ਦੇ ਸ਼ਹੀਦ ਸਿੰਘਾਂ ਨੇ ਵੀ ਨਹੀਂ ਬਖਸ਼ਣਾ। ਤੇ ਸਾਰੇ ਬਾਬਾ ਨੋਹਲ ਸਿੰਘ ਜੀ ਤਕਰੀਬਨ 10 ਸਾਲ ਵੱਡੇ ਸੀ ਬਾਬਾ ਦੀਪ ਸਿੰਘ। ਤੇ ਬਾਬਾ ਨੋਹਲ ਸਿੰਘ ਨੇ ਸ਼ਸਤਰ ਵਿਦਿਆ ਵੀ ਉਹਨਾਂ ਕੋਲੋਂ, ਸੰਤਿਆ ਵੀ, ਹੋਰ ਵੀ ਜਿਵੇਂ ਜਿਵੇਂ ਸਾਰੇ ਐਡੇ ਪੱਕੇ ਸਾਥੀ ਸੀ। ਵੇਖੋ, ਕਦਮ ਨਾਲ ਕਦਮ ਹੀ ਮਿਲਾਇਆ ਹੋਇਆ, ਉਧਰ ਟਾਹਲਾ ਸਾਹਿਬ ਹੈ, ਉਧਰ ਬਾਬਾ ਨੋਹਲ ਸਿੰਘ ਦਾ ਥਾਨ ਹੈ। ਜਿਨ੍ਹਾਂ ਨੇ ਬਾਬਾ ਨੋਹਲ ਸਿੰਘ ਜੀ ਨੇ ਐਡਾ ਤਨ ਮਨ ਸਭ ਕੁਝ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਸਾਰੀ ਯਾਰੀ ਪਾਈ ਹੋਵੇ, ਹੋਰ ਸ਼ਹੀਦ ਸਿੰਘ ਸਾਰੇ ਤੇ ਉਹ ਬਰਦਾਸ਼ਤ ਕਰਨਗੇ? ਉਹ ਨਹੀਂ ਪਈ। ਬਾਬਾ ਦੀਪ ਸਿੰਘ ਦੇ ਦਿਆਲੂ ਨੇ। ਬਿਲਕੁਲ ਹੀ ਗਿਆਨ ਹੋਇਆ। ਜਪੁਜੀ ਸਾਹਿਬ ਪੜ੍ਹੀ ਜਾ ਰਹੀ, ਉਹਨਾਂ ਨੂੰ ਜਪੁਜੀ ਸਾਹਿਬ।